ਬਦਮਾਸ਼ਾਂ ਵੱਲੋਂ ਗੱਡੀ ਦੀ ਲੁੱਟ ਕਰਨ ਤੋਂ ਬਾਅਦ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ, ਪਰਿਵਾਰ ਨੇ ਇਨਸਾਫ ਦੀ ਗੁਹਾਰ ਨੂੰ ਲੈ ਕੇ ਲਗਾਇਆ ਧਰਨਾ। ਪਰਿਵਾਰ ਦਾ ਕਹਿਣਾ, ਜਦੋਂ ਤੱਕ ਦੋਸ਼ੀ ਨਹੀਂ ਪਕੜੇ ਜਾਂਦੇ, ਉਦੋਂ ਤੱਕ ਲੜਕੀ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਲੁਧਿਆਣਾ ਵਿੱਚ ਦਿਲ ਦਹਿਲਾ ਦੇਣ ਵਾਲਾ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਪਤੀ ਪਤਨੀ ਖਾਣਾ ਖਾ ਕੇ ਜਦੋਂ ਨਿਕਲੇ ਤਾਂ ਬਦਮਾਸ਼ਾਂ ਨੇ ਗੱਡੀ ਰੋਕ ਕੇ ਲੁੱਟ ਲਈ ਅਤੇ ਪਤਨੀ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਰੋਸ ਵਿੱਚ ਆਏ ਪਰਿਵਾਰ ਨੇ ਡੀਐਮਸੀ ਹਸਪਤਾਲ ਚੌਂਕ ਵਿੱਚ ਧਰਨਾ ਲਗਾ ਦਿੱਤਾ। ਪੰਜਾਬ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾਏ ਗਏ ਅਤੇ ਕਿਹਾ ਕਿ ਉਹਨਾਂ ਬਦਮਾਸ਼ਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਦਮਾਸ਼ ਜਲਦ ਗ੍ਰਿਫਤਾਰ ਕੀਤੇ ਜਾਣ, ਜਦੋਂ ਤੱਕ ਗ੍ਰਿਫਤਾਰੀ ਨਾ ਕੀਤੀ ਗਈ ਤਾਂ ਉਦੋਂ ਤੱਕ ਲੜਕੀ ਦਾ ਸੰਸਕਾਰ ਨਹੀਂ ਕੀਤਾ ਜਾਵੇਗਾ। ਪਰਿਵਾਰ ਲਗਾ ਰਿਹਾ ਇਨਸਾਫ ਦੀ ਗੁਹਾਰ। ਪਰਿਵਾਰ ਨੂੰ ਦਿਲਾਸਾ ਦੇਣ ਦੇ ਲਈ ਵੱਖ-ਵੱਖ ਪਾਰਟੀਆਂ ਦੇ ਸਿਆਸੀ ਆਗੂ ਵੀ ਪਹੁੰਚੇ।
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਇਹ ਕਾਤਲਾਂ ਨੂੰ ਫੜ ਕੇ ਫਾਂਸੀ ਦਿੱਤੀ ਜਾਵੇ ਜਾਂ ਗੋਲੀ ਮਾਰੀ ਜਾਵੇ।
ਹਾਂ। ਨਹੀਂ, ਹੁਣ ਐਮਐਲਏ ਸਾਹਿਬ ਆਏ ਸੀ, ਨਾਲ ਪੁਲਿਸ ਪ੍ਰਸ਼ਾਸਨ ਆਇਆ ਸੀ, ਕੀ ਆਸ਼ਵਾਸਨ ਦਿੱਤਾ ਉਹਨੂੰ?
ਐਮਐਲਏ ਸਾਹਿਬ ਨੇ ਕਿਹਾ ਵੀ ਅਸੀਂ ਜਲਦੀ ਫੜ ਲਾਂਗੇ।
ਹੂੰ।
ਅਸੀਂ ਐਮਐਲਏ ਸਾਹਿਬ ਨੂੰ ਇਹ ਆਖਿਆ ਵੀ ਜਿੰਨਾ ਚਿਰ ਤੁਸੀਂ ਉਹਨਾਂ ਨੂੰ ਫੜਦੇ ਨਹੀਂ, ਓਨਾ ਚਿਰ ਸਾਡਾ ਧਰਨਾ ਜਾਰੀ ਰਹੂ, ਅਸੀਂ ਬੱਚੀ ਦਾ ਸੰਸਕਾਰ ਨਹੀਂ ਕਰਦੇ।
ਤੇ ਪੁਲਿਸ ਪ੍ਰਸ਼ਾਸਨ ਨੇ ਕੀ ਕਿਹਾ ਤੁਹਾਨੂੰ?
ਪੁਲਿਸ ਪ੍ਰਸ਼ਾਸਨ ਨੇ ਵੀ ਇਹੀ ਕਿਹਾ ਜੀ।
ਤੇ ਹੁਣ ਤੁਸੀਂ ਕਿਹੜੀ ਜਗ੍ਹਾ ਧਰਨਾ ਲਗਾਇਆ ਜੀ?
ਅਸੀਂ ਆ ਜਿੱਥੇ, ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਮਾਨਸਾ ਤੋਂ ਆਏ ਆ।
ਅੱਛਾ ਜੀ।
ਜਿੱਥੇ ਸਾਨੂੰ ਥਾਂ ਤੇ ਆ ਗਈ ਉੱਥੇ ਮਾਰਤਾ ਨਹੀਂ, ਇਸ ਤੋਂ ਬਾਅਦ ਅਸੀਂ ਜਗਰਾਉਂ ਪੁਲ ਤੇ ਲਾਵਾਂਗੇ।
ਹਾਂ,
ਸਾਡੇ ਮਾਨਸਾ ਤੋਂ ਬੰਦੇ ਚੱਲ ਪਏ।
ਠੀਕ ਹੈ।
ਦੇਖੋ, ਕਹਿ ਰਹੇ ਨੇ ਜੀ, ਅਸੀਂ ਸਾਨੂੰ ਇਸ ਬਾਰੇ ਅਸੀਂ ਤਾਂ ਕੁਝ ਨਹੀਂ ਕਹਿ ਸਕਦੇ।
ਤੁਹਾਡੇ ਹੱਥ ਹਾਲੇ
ਨਾ ਤਾਂ ਕੋਈ ਸੀਕ੍ਰੇਸੀ ਦੱਸੇ ਜੀ।
ਹਾਲੇ ਤਾਂ ਕੋਈ ਕੁਝ ਨਹੀਂ ਲੱਗਿਆ, ਸੀਸੀਟੀਵੀ ਕੈਮਰੇ ਵਗੈਰਾ ਕੁਝ ਨਹੀਂ ਹਾਲੇ ਤੱਕ ਹੈ।
ਦੇਖੋ, ਕਹਿੰਦੇ ਅਸੀਂ ਬਹੁਤ ਅਹ, ਟੀਮਾਂ ਲਾਈਆਂ ਹੋਈਆਂ ਨੇ।
ਤੇ
ਇਹ ਕਹਿੰਦੇ ਨੇ ਪੰਜ ਛੇ ਟੀਮਾਂ ਲਾਈਆਂ ਹੋਈਆਂ ਨੇ ਵੀ ਛੇਤੀ ਕਾਤਲਾਂ ਨੂੰ ਟ੍ਰੇਸ ਕਰ ਦਿਆਂਗੇ।
ਤੇ ਕੋਈ ਲੜਕੀ ਦੇ ਲੜਕੇ ਦੀ ਗੱਡੀ ਫੜ ਲਈ ਗਈ ਹੈ, ਕੁਝ ਇਦਾਂ ਦਾ ਕੋਈ ਦੱਸਿਆ ਪੁਲਿਸ ਨੇ ਤੱਕ?
ਕਹਿ ਰਹੇ ਨੇ ਵੀ ਗੱਡੀ ਟ੍ਰੇਸ ਹੋ ਗਈ ਹੈ ਹੁਣ।
ਠੀਕ।
ਧਰਨਾ ਲਗਾਉਣਾ ਸਰ ਕਿਸੇ ਦਾ ਸ਼ੌਂਕ ਨਹੀਂ ਹੁੰਦਾ।
ਹਾਂਜੀ।
ਸਾਡੀ ਛੋਟੀ ਜਿਹੀ ਬੱਚੀ ਕੱਲ ਰਾਤ ਨੂੰ ਬਾਰਾਂ ਵਜੇ ਦਰਿੰਦਿਆਂ ਵੱਲੋਂ ਉਹਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ ਔਰ ਟੁਕੜੇ ਟੁਕੜੇ ਕੀਤੇ ਗਏ।
ਹਾਂਜੀ। ਹੂੰ।
ਅਸੀਂ ਸਿਰਫ ਇਸ ਦੇ ਇਨਸਾਫ ਲਈ ਬੈਠੇ ਹਾਂ। ਰਾਤ ਬਾਰਾਂ ਇੱਕ ਵਜੇ ਦਾ ਕਤਲ ਹੋਇਆ ਹੈ। ਹਲੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮਤਲਬ ਅਸੀਂ ਤਾਂ ਉਹਦੀ ਸੁਣਵਾਈ ਸੁਣਾਉਣ ਵਾਸਤੇ, ਉੱਪਰ ਤੱਕ ਸੁਣਾਉਣ ਵਾਸਤੇ, ਜਸਟਿਸ ਲਿਪਸੀ, ਅਸੀਂ ਉਸ ਵਾਸਤੇ ਬੇਨਤੀ ਕਰਨ ਆਏ ਹਾਂ। ਅਸੀਂ ਲੋਕਾਂ ਤੋਂ ਵੀ ਮਾਫੀ ਮੰਗਦੇ ਹਾਂ ਜੋ ਇਹਨਾਂ ਨੂੰ ਸਾਡੇ ਪ੍ਰਦਰਸ਼ਨ ਨਾਲ ਅਸੁਵਿਧਾ ਹੋਈ ਹੈ। ਅਸੀਂ ਇਸ ਲਈ ਵੀ ਖਿਮਾ ਦੇ ਜਾਚਕ ਹਾਂ। ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਕਾਤਲਾਂ ਨੇ ਇਹ ਘਿਨਾਉਣੀ ਹਰਕਤ ਕੀਤੀ ਹੈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਨਹੀਂ, ਤੁਹਾਡੇ ਐਮਐਲਏ ਸਾਹਿਬ ਵੀ ਆਏ ਸੀ, ਐਸਪੀ ਸਾਹਿਬ ਵੀ ਆਏ ਆ ਕਿ?
ਐਮਐਲਏ ਸਾਹਿਬ ਆਏ ਸੀ, ਐਮਐਲਏ ਸਾਹਿਬ ਆਸ਼ਵਾਸਨ ਦੇ ਗਏ ਨੇ ਵੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਪਕੜ ਲਾਂਗੇ।
ਹਾਂ।
ਆਸ਼ਵਾਸਨ ਦਾ ਲੈਂਦੇ ਅਸੀਂ ਸਵੇਰ ਦੇ ਸੁਬਾਹ ਦੇ ਲੱਗੇ ਹਾਂ, ਅਸੀਂ ਆਸ਼ਵਾਸਨ ਹੀ ਲਈ ਜਾਂਦੇ ਹਾਂ।
ਪੁਲਿਸ ਨੇ ਕੀ ਕਿਹਾ? ਪੁਲਿਸ ਵੀ ਆਏ?
ਪੁਲਿਸ ਕਹਿੰਦੀ ਵੀ ਅਸੀਂ ਲੱਗੇ ਹੋਏ ਹਾਂ ਇਨਵੈਸਟੀਗੇਸ਼ਨ 'ਚ, ਬਹੁਤ ਜਲਦੀ ਅਸੀਂ ਇਸ ਦੇ ਸਿੱਟੇ ਤੇ ਪਹੁੰਚ ਜਾਵਾਂਗੇ।
ਹਾਂ। ਤੇ ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕੀ ਮਤਲਬ?
ਸਾਨੂੰ ਕੀ ਲੱਗਣਾ ਜੀ, ਸਾਨੂੰ ਤਾਂ ਇਹ ਹੈ ਵੀ ਸਾਨੂੰ ਇਨਸਾਫ ਮਿਲ ਜਾਏ, ਸਾਨੂੰ ਹੋਰ ਕੁਝ ਨਹੀਂ ਚਾਹੀਦਾ ਜੀ।
ਇਹ ਕਦ ਤੱਕ ਧਰਨਾ ਚੱਲੂਗਾ ਤੁਹਾਡਾ?
ਜਿੰਨੀ ਦੇਰ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਤਾਂ ਜੀ ਸਵੇਰ ਦੀ ਨਾ ਰੋਟੀ ਨਾ ਪਾਣੀ, ਅਸੀਂ ਤਾਂ ਇਕੱਲਾ ਇਨਸਾਫ ਵਾਸਤੇ ਮੰਗ ਕਰੀ ਜਾਂਦੇ ਆ, ਕਰਦੇ ਰਹਾਂਗੇ।
ਲੱਗਦਾ ਨਹੀਂ ਕਿ ਇੱਕ ਮਤਲਬ ਕਪਲ ਖਾਣਾ ਖਾਣ ਲਈ ਗਏ ਤੇ ਰਸਤੇ 'ਚ ਇਦਾਂ ਦਾ ਇਨਸੀਡੈਂਟ ਹੋ ਗਿਆ?
ਪਰ ਕੋਈ ਸੇਫ ਹੀ ਨਹੀਂ ਹੈ, ਆਪਾਂ ਆਪਦੀ ਫੈਮਿਲੀ ਨਾਲ ਇੰਜੋਏ ਵੀ ਨਹੀਂ ਕਰ ਸਕਦੇ। ਸਰਕਾਰ ਕਹਿੰਦੀ ਹੈ ਤੁਸੀਂ ਘਰਾਂ ਚੋਂ ਬਾਹਰ ਨਿਕਲੋ, ਇੰਜੋਏ ਕਰੋ। ਅਗਰ ਅਸੀਂ ਇੰਜੋਏ ਕਰਦੇ ਹਾਂ ਤਾਂ ਸਾਡੀ ਸਾਡੀ ਫੈਮਿਲੀ ਕੋਈ ਸੇਫ ਨਹੀਂ ਹੈ, ਸਾਡੇ ਬੱਚਿਆਂ ਦਾ ਕਤਲ ਹੋ ਜਾਂਦਾ ਹੈ, ਕੋਈ ਸਰਕਾਰ ਦੀ ਸੁਣਵਾਈ ਨਹੀਂ। ਨਾ ਡੀਸੀ ਸਾਹਿਬ ਨੇ ਇੱਥੇ ਗੇੜਾ ਮਾਰਿਆ, ਨਾ ਐਸਐਸਪੀ ਸਾਹਿਬ ਨੇ ਗੇੜਾ ਮਾਰਿਆ। ਪਰ ਅਸੀਂ ਚਲੋ ਜਿੰਨਾ ਸਾਡਾ ਜ਼ੋਰ ਲੱਗਿਆ ਅਸੀਂ ਲਗਾਵਾਂਗੇ ਜੀ।
ਨਹੀਂ, ਪੁਲਿਸ ਨੇ ਕਿਹਾ ਕਿ ਘੰਟੇ 'ਚ ਆਪਾਂ ਬੰਦੇ ਫੜ ਲਾਂਗੇ, ਕੀ ਲੱਗਦਾ?
ਪੁਲਿਸ ਨੇ ਕਿਹਾ ਵੀ ਘੰਟੇ 'ਚ ਅਸੀਂ ਬੰਦੇ ਫੜ ਲਾਂਗੇ, ਪਰ ਉਹ ਸਾਨੂੰ ਨਹੀਂ ਪਤਾ ਘੰਟਾ ਕਦੋਂ ਆਏਗਾ।
ਹਾਂ,
ਸਾਨੂੰ ਘੰਟੇ ਅਸੀਂ ਘੰਟੇ 'ਚ ਬੰਦੇ ਫੜ ਲਾਂਗੇ, ਘੰਟੇ ਨੂੰ ਉੱਠ ਖੜਾਂਗੇ ਜੀ। ਸਾਡਾ ਕਿਹੜਾ ਕੋਈ ਬੈਰ ਹੈ ਕਿਸੇ ਨਾਲ।
ਤੇ ਤੇ ਸੰਸਕਾਰ ਲੜਕੀ ਦਾ ਕਰੋਗੇ ਤੁਸੀਂ? ਨਹੀਂ,
ਸੰਸਕਾਰ ਸਰ ਜਿੰਨੀ ਦੇਰ ਕਾਤਲਾਂ ਨੂੰ ਨਹੀਂ ਫੜਿਆ ਜਾਂਦਾ, ਅਸੀਂ ਸੰਸਕਾਰ ਨਹੀਂ ਕਰਾਂਗੇ।
ਪਿੱਛੇ ਰਹਿ, ਪਿੱਛੇ।
ਔਰ ਇਹਨਾਂ ਨੂੰ ਜ਼ਖਮੀ ਕਰ ਦਿੱਤਾ, ਇਹਨਾਂ ਦੀ ਪਤਨੀ ਦਾ ਬੜੀ।
ਇਹ ਤਾਂ ਪਤਾ ਹੀ ਹੈ, ਫਿਰ
ਅਨੋਖ ਜੀ, ਕੀ ਹੋਇਆ ਕੀ ਸੀਗਾ ਜੀ?
ਇਹ ਤੋਂ ਮਾੜੀ ਖਬਰ ਇਹ ਇੰਨਾ ਇੰਨਾ ਬੁਰਾ ਕੀਤਾ ਇਹ ਹੁੰਦਾ ਵੀ ਕਿਸੇ ਨੂੰ ਵਿਰੋਧ ਕੀਤਾ ਜਾਂ ਕੁਛ ਕੀਤਾ ਤਾਂ
।
ਹਾਂ, ਉਨਕਾ ਅਸੀਂ ਸੰਸਕਾਰ ਨਹੀਂ ਕਰਨਾ, ਕਤਲ ਲੱਭ ਲਿਆ, ਸੰਸਕਾਰ ਕਰਾਂਗੇ। ਕਿਤੇ ਧਰਨੇ ਤੇ ਬਹਿਣ ਦੀ ਲੋੜ ਨਹੀਂ, ਇੱਥੇ ਰੁਕੋ ਤੁਸੀਂ। ਇਹ ਧਰਨਾ ਹੀ ਆ, ਆਪਣਾ ਪ੍ਰੋਟੈਸਟ ਹੀ ਹੈ।
ਮੋਰਚਰੀ 'ਚ ਡੈੱਡ ਬੋਡੀ ਪਈ ਹੈ, ਤੁਸੀਂ ਆ ਕੇ ਦੇਖ ਲਓ ਸਰ। ਤੁਸੀਂ ਸਰ ਜਿੱਥੋਂ ਵੀ ਆਓਗੇ, ਤੁਸੀਂ ਜਾਣ ਦੀ ਕੋਸ਼ਿਸ਼ ਨਹੀਂ ਹੋਗੇ। ਸਰ, ਗਲ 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 ਸਰ ਵੱਢਿਆ ਹੋਇਆ, ਦੋਨੇ ਹੱਥ ਕੱਟੇ ਹੋਏ, ਪੇਟ ਦੇ ਵਿੱਚ ਡੂੰਘੇ ਡੂੰਘੇ ਜ਼ਖਮ।
ਸੰਸਕਾਰ ਅੱਜ ਦੀ ਜਗ੍ਹਾ ਪਰਸੋਂ ਨੂੰ ਹੋ ਜੂਵੇ, ਪਰ ਉਦੋਂ ਕਰਿਓ ਗੁੰਡੇ ਲੱਭ
ਜਦੋਂ ਤੱਕ ਗੁੰਡੇ ਲੱਭ ਲਏ, ਅਸੀਂ ਇਹੀ ਚਾਹੁੰਦੇ ਹਾਂ।
ਆਪਾਂ ਸੰਸਕਾਰ ਕਰ ਲਿਆ, ਇਹ ਪੁਲਿਸ ਜਦੋਂ ਹੀ ਛੂਈ ਮੂਈ ਹੋ ਜਾਣੀ ਹੈ।
ਨਹੀਂ, ਅਸੀਂ ਸੰਸਕਾਰ ਨਹੀਂ ਕਰਦੇ ਉਹਨਾਂ ਤੱਕ, ਕੋਈ ਪੋਸਟਮਾਰਟਮ ਨਹੀਂ ਕਰਾਉਂਦੇ ਜਿੰਨਾ ਤੱਕ ਸਾਡੇ ਗੁੰਡੇ ਸਾਡੇ ਗੁੰਡੇ ਉਹ ਹੋਣ।
ਸਭ ਪ੍ਰਸ਼ਾਸਨ ਨੂੰ ਪਤਾ, ਪਤਾ ਹੈ, ਹਰ ਚੀਜ਼ ਪਤਾ ਪ੍ਰਸ਼ਾਸਨ ਨੂੰ। ਤੁਸੀਂ ਲਾਸ਼ ਦੇਖੋ ਜੀ, ਤੁਸੀਂ ਬੇਹੋਸ਼ ਹੋ ਜਾਓਗੇ।
ਜੋ ਉਸ ਕੁੜੀ ਨੂੰ ਦਰਿੰਦਗੀ ਕੀਤੀ ਹੈ, ਸਭ ਨੂੰ ਹੋਸ਼ ਹੋ ਜਾਣਗੇ ਜੋ। ਅਸੀਂ।